ਅਕਾਲੀ ਦੱਲ ਵਾਰਿਸ ਵੱਲੋਂ ਹਲਕਾ ਰਾਜੇ ਸਾਂਸੀ 'ਚ ਕਰਵਾਈ ਗਈ ਵਿਸ਼ਾਲ ਕਾਨਫਰੰਸ। ਬਾਪੂ ਤਰਸੇਮ ਸਿੰਘ ਵੱਲੋਂ ਸਰਕਾਰੀ ਜ਼ਬਰ ਤੇ ਧੱਕੇਸ਼ਾਹੀ ਵਿਰੁੱਧ ਲੋਕਾਂ ਨੂੰ ਲਾਮਬੰਦ ਹੋਣ ਦਾ ਦਿੱਤਾ ਸੱਦਾ। ਅਕਾਲੀ ਦੱਲ ਵਾਰਿਸ ਪੰਜਾਬ ਵੱਲੋਂ ਪੰਥ ਬਚਾਓ ਪੰਜਾਬ ਬਚਾਓ ਦੇ ਤਹਿਤ ਹਲਕਾ ਰਾਜਾ ਸਾਂਸੀ ਦੇ ਪਿੰਡ ਮਿਆਦੀਆਂ ਵਿਖੇ ਵਿਸ਼ਾਲ ਪੰਥਕ ਕਾਨਫਰੰਸ ਕਰਵਾਈ ਗਈ। ਇਸ ਮੌਕੇ ਵਿਸ਼ੇਸ਼ ਤੌਰ ਤੇ ਐਮਪੀ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਬਾਪੂ ਤਰਸੇਮ ਸਿੰਘ, ਪਾਰਟੀ ਲੀਡਰਸ਼ਿਪ ਵਿੱਚੋਂ ਮੁੱਖ ਤੌਰ ਤੇ ਭਾਈ ਅਮਰਜੀਤ ਸਿੰਘ ਵੰਚੜੀ, ਭਾਈ ਪਰਮਜੀਤ ਸਿੰਘ ਜੌਹਲ, ਭਾਈ ਸਰਬਜੀਤ ਸਿੰਘ ਖਾਨਪੁਰ, ਭਾਈ ਪ੍ਰਗਟ ਸਿੰਘ ਮੀਆਂਵਿੰਡ, ਭਾਈ ਚਮਕੌਰ ਸਿੰਘ ਧੁੰਨ, ਭਾਈ ਸ਼ਮਸ਼ੇਰ ਸਿੰਘ ਪੱਧਰੀ, ਸੁਖਬੀਰ ਸਿੰਘ ਵਲਟੋਹਾ, ਭਾਈ ਸਰਬਜੀਤ ਸਿੰਘ ਬੰਕਾ, ਭਾਈ ਰਜਿੰਦਰ ਸਿੰਘ ਤਲਵੰਡੀ, ਭਾਈ ਜਸਕਰਨ ਸਿੰਘ ਰਿਆੜ, ਭਾਈ ਚਰਨਜੀਤ ਸਿੰਘ ਗਾਲਬ ਸਮੇਤ ਵੱਡੀ ਗਿਣਤੀ 'ਚ ਆਗੂ ਪਹੁੰਚੇ। ਇਸ ਮੌਕੇ ਬਾਪੂ ਤਰਸੇਮ ਸਿੰਘ ਅਤੇ ਪੰਥਕ ਆਗੂਆਂ ਨੇ ਕਿਹਾ ਕਿ ਸਰਕਾਰੀ ਜ਼ਬਰ ਤੇ ਧੱਕੇਸ਼ਾਹੀ ਵਿਰੁੱਧ ਸਾਰਾ ਪੰਥ ਇਕੱਠਾ ਹੋਵੇ ਅਤੇ ਦੋ ਹਜ਼ਾਰ ਸਤਾਈ ਵਿੱਚ ਅਕਾਲੀ ਦੱਲ ਵਾਰਿਸ ਪੰਜਾਬ ਦੀ ਸਰਕਾਰ ਬਣਾਈਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੇ ਬੜੀ ਪਵਿੱਤਰ ਜਗ੍ਹਾ ਗੁਰੂ ਹਰਗੋਬਿੰਦ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਧਰਤੀ ਤੇ ਇਹ ਜਿਹੜੀ ਵੱਡੀ ਵੱਡੀ ਇਕੱਤਰਤਾ ਹੋਈ, ਉਹਦੇ ਵਾਸਤੇ ਗੁਰੂ ਸਾਹਿਬ ਦਾ ਕੋਟਾਨ ਕੋਟ ਸ਼ੁਕਰ। ਬਾਕੀ ਦਲਜੀਤ ਸਿੰਘ ਮਿਆਦੀਆਂ ਦੀ ਟੀਮ ਤੇ ਇਹ ਇੱਥੇ ਦੀਆਂ ਇਲਾਕੇ ਦੀਆਂ ਸੰਗਤਾਂ ਦਾ ਬਹੁਤ ਤਹਿ ਦਿਲ ਤੋਂ ਧੰਨਵਾਦ ਕਿ ਜਿਨ੍ਹਾਂ ਨੇ ਵੱਡੀ ਤਾਦਾਦ 'ਚ ਸ਼ਾਮਲ ਹੋ ਕੇ ਸਾਡੇ ਹੌਸਲਾ ਵੀ ਵਧਾਇਆ ਤੇ ਸਾਨੂੰ ਹਿੰਮਤ ਵੀ ਦਿੱਤੀ ਕਿ ਜੋ ਦੋ ਹਜ਼ਾਰ ਸਤਾਈ ਜਾਂ ਜੋ ਸਾਡੀ ਕੌਮ ਦੇ ਹਾਲਾਤ ਪ- ਪੰਥ ਔਰ ਪੰਜਾਬ ਦੇ ਬਣੇ ਪਏ ਆ, ਉਹ ਚੋਂ ਕੱਢਣ ਵਾਸਤੇ ਹਰੇਕ ਜਿਹੜਾ ਜਾਗਰੂਕ ਪੰਥ ਪ੍ਰਸਤ ਆ, ਪੰਜਾਬ ਪ੍ਰਸਤ ਆ, ਉਹ ਆਪਣੇ ਦਿਲ 'ਚ ਦਰਦ ਲੈ ਕੇ ਤੇ ਹੁਣ ਸਾਨੂੰ ਇਹ ਮਹਿਸੂਸ ਹੋ ਰਿਹਾ ਕਿ ਉਹ ਹਰੇਕ ਚਾਹ ਰਿਹਾ ਕਿ ਅਸੀਂ ਕਿਸੇ ਨਾ ਕਿਸੇ ਤਰੀਕੇ ਜੋ ਪੰਜਾਬ ਦੇ ਜੋ ਪੰਜਾਬ ਨੂੰ ਬਰਬਾਦ ਕੀਤਾ ਜਾ ਰਿਹਾ, ਉਹ ਤੋਂ ਬਰਬਾਦੀ ਤੋਂ ਬਚਾਉਣ ਵਾਸਤੇ ਸਾਰੇ ਆਪਣਾ ਯੋਗਦਾਨ ਪਾਉਣ ਵਾਸਤੇ ਵੱਧ ਤੋਂ ਵੱਧ ਤਿਆਰ ਬਰ ਤਿਆਰ।
ਅੱਜ ਰਾਜਸਥਾਨ ਹਲਕੇ 'ਚ ਇੰਨਾ ਵੱਡਾ ਇਕੱਠ ਹੋਇਆ, ਇਹ ਲੋਕ ਕੀ ਚਾਹੁੰਦੇ ਨੇ, ਹਲਕੇ ਦੇ ਕੀ ਚਾਹੁੰਦੇ ਨੇ, ਪੰਜਾਬ ਦੇ ਲੋਕ ਕੀ ਚਾਹੁੰਦੇ ਨੇ?
ਮੇਰਾ ਖਿਆਲ ਪੰਜਾਬ ਦੇ ਲੋਕ ਤੇ ਪਹਿਲਾਂ ਜੋ ਬਦਲਾਅ ਦੇ ਨਾਂ ਤੇ ਇੱਕ ਧੋਖਾ ਹੋ ਚੁੱਕਿਆ, ਹੁਣ ਪੰਜਾਬ ਦੇ ਲੋਕ ਅਸਲੀ ਬਦਲਾਅ ਚਾਹੁੰਦੇ ਆ। ਇਸ ਕਰਕੇ ਮੇਰਾ ਖਿਆਲ ਹੈ ਕਿ ਅਸੀਂ ਰਸਤੇ 'ਚ ਆ ਰਹੇ ਸੀ ਤੇ ਅਸੀਂ ਕੋਈ ਉੱਥੇ ਦੋ ਕੁ ਮਿੰਟ ਰੁਕ ਗਏ ਕੋਈ ਇੱਧਰ ਰਸਤਾ ਪੁੱਛਣ ਵਾਸਤੇ। ਉੱਥੇ ਪਤਾ ਨਹੀਂ ਕਿੰਨੇ ਨੌਜਵਾਨ ਸਾਨੂੰ ਪੰਦਰਾਂ ਵੀਹ ਮਿੰਟ ਉੱਥੋਂ ਨਹੀਂ ਨਿਕਲਣ ਦਾ ਮੌਕਾ ਮਿਲਿਆ ਕਿ ਉੱਥੇ ਆ ਕੇ ਇਕੱਤਰ ਹੋ ਕੇ ਉਹ ਵੀ ਇਹੋ ਕਹਿ ਰਹੇ ਕਿ ਜੋ ਅਸੀਂ ਇਸ ਇਹੋ ਜਿਹੇ ਹਾਲਾਤਾਂ ਤੋਂ ਤੰਗ ਆ ਚੁੱਕੇ ਹਾਂ, ਕਿਸੇ ਨਾ ਕਿਸੇ ਤਰੀਕੇ ਨਾਲ ਅਸੀਂ ਵੀ ਅਰਦਾਸ ਵੀ ਕਰਦੇ ਹਾਂ, ਅਸੀਂ ਕੋਸ਼ਿਸ਼ ਜਿੱਥੇ ਵੀ ਸਾਡੀ ਡਿਊਟੀ ਲਾਓਗੇ ਅਸੀਂ ਤਿਆਰ ਬਰ ਤਿਆਰ ਹਾਂ ਕਿ ਅੰਮ੍ਰਿਤਪਾਲ ਤੇ ਉਹਦੇ ਸਾਥੀਆਂ ਨੂੰ ਜਾਂ ਸਾਡੇ ਬੰਦੀ ਸਿੰਘਾਂ ਨੂੰ ਰਿਹਾ ਕਰਾ ਕੇ ਉਹਨਾਂ ਨੂੰ ਇਹ ਪੰਜਾਬ ਦੀ ਵਾਗਡੋਰ ਸੌਂਪੀਏ ਤਾਂ ਕਿ ਸਾਡੀ ਆਉਣ ਵਾਲੀਆਂ ਨਸਲਾਂ ਜੋ ਸਾਡਾ ਭਵਿੱਖ ਬਚ ਸਕੇ।
ਇੱਕ ਆਮ ਆਦਮੀ ਪਾਰਟੀ ਤੋਂ
ਆਪ ਪੰਜਾਬ ਦੇ ਲੋਕਾਂ ਨਾਲ ਇੱਕ ਬਹੁਤ ਵੱਡਾ ਧੋਖਾ ਹੋ ਰਿਹਾ ਕਿ ਉਹ ਪੰਜਾਬ ਦੇ ਨਾਂ ਤੇ ਜੋ ਪੰਜਾਬ ਨੂੰ ਬਚਾਉਣ ਵਾਸਤੇ ਸਭ ਕੁਝ ਕਰਕੇ, ਪਰ ਮੇਰੇ ਖਿਆਲ ਉਹ ਸਭ ਕੁਝ ਦਿੱਲੀ ਦਾ ਇੱਕ ਉਹ ਇੱਕ ਜਿੱਦਾਂ ਬਾਣੀਆਂ ਸੀ, ਉਹ ਲੋਕਾਂ ਨਾਲ ਫਰੇਬ ਕਰਕੇ ਪੰਜਾਬ ਨੂੰ ਲੁੱਟ ਕੇ ਕੁੱਟ ਕੇ ਉਹ ਜੋ ਜੋ ਹਾਲਾਤ ਪੰਜਾਬ ਦੇ ਪਹਿਲਾਂ ਸੀ ਉਹ ਤੋਂ ਵੀ ਨਹੀਂ ਬਹੁਤ ਥੱਲੇ ਲੈ ਗਿਆ। ਇਸ ਕਰਕੇ ਹੁਣ ਪੰਜਾਬ ਦੇ ਲੋਕਾਂ ਨੂੰ ਸਾਡੀ ਅਪੀਲ ਆ ਕਿ ਪੰਜਾਬ ਦੇ ਲੋਕ, ਅਸੀਂ ਬੜਾ ਲੰਮਾ ਸਮਾਂ ਦਿੱਲੀ ਤੋਂ ਚੱਲਣ ਵਾਲੀਆਂ ਨੈਸ਼ਨਲ ਪਾਰਟੀਆਂ ਦੇ ਨਾਲ ਸਾਥੀ ਬਣ ਕੇ ਸਾਡੀਆਂ ਕੋਈ ਖੇਤਰੀ ਧਿਰਾਂ ਨੇ ਵੀ ਰਾਜ ਕੀਤਾ, ਪਰ ਉਹ ਮੇਰਾ ਖਿਆਲ ਹੁਕਮ ਦਿੱਲੀ ਦਾ ਚੱਲਦਾ ਰਿਹਾ। ਤੇ ਹੁਣ ਆਪਾਂ ਨੂੰ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਵਾਰਸਾਂ ਨੂੰ ਸਾਡੀ ਇਹੋ ਅਪੀਲ ਆ ਕਿ ਤੁਸੀਂ ਤਕੜੇ ਹੋ। ਨੌਜਵਾਨਾਂ ਨੂੰ ਅਪੀਲ ਆ ਕਿ ਤੁਸੀਂ ਅੱਗੇ ਆਓ, ਨੌ ਆਪਾਂ ਅੱਗੇ ਆ ਕੇ ਆਪਣੇ ਪੰਜਾਬ ਨੂੰ ਬਚਾਉਣ ਵਾਸਤੇ ਜਿੰਨਾ ਵੀ ਆਪਾਂ ਕੋਈ ਨੌਜਵਾਨ ਆ, ਬੀਬੀਆਂ ਵਾਂ, ਬਜ਼ੁਰਗ ਆ, ਜਿੰਨਾ ਵੀ ਕੋਈ ਯੋਗਦਾਨ ਪਾ ਸਕਦਾ, ਦੇਸ਼ਾਂ 'ਚ ਵਿਦੇਸ਼ਾਂ 'ਚ ਬੈਠੇ ਪੰਜਾਬ ਦੇ ਜਿਹੜੇ ਵਾਸੀ ਆ, ਐਨ ਆਰ I ਵੀਰ ਵੀ, ਉਹਨਾਂ ਨੂੰ ਵੀ ਸਾਡੀ ਬੇਨਤੀ ਆ ਕਿ ਆਪਾਂ ਸਾਰੇ ਜਣੇ ਰਲ ਕੇ ਇਸ ਪੰਜਾਬ ਨੂੰ ਬਚਾਉਣ ਵਾਸਤੇ, ਕਿਉਂਕਿ ਇਹ ਸਾਡੀ ਧਰਤੀ ਆ, ਸਾਡੇ ਪੁਰਖਿਆਂ ਦੀ ਧਰਤੀ ਆ, ਇਹਦੇ ਵਾਸਤੇ ਅਸੀਂ ਬਹੁਤ ਵੱਡੀਆਂ ਸ਼ਹਾਦਤਾਂ, ਬੜੀਆਂ ਮੁੱਲ ਤਾਰਿਆ ਹੋਇਆ। ਇਸ ਕਰਕੇ ਇਹਨੂੰ ਅਸੀਂ ਬਚਾਉਣ ਵਾਸਤੇ ਹੁਣ ਵੀ ਜੋ ਕੁਝ ਸਾਨੂੰ ਕਰਨਾ ਪਊਗਾ ਕਰਾਂਗੇ।
ਜਿਹੜੀ ਦੋ ਹਜ਼ਾਰ ਸਤਾਈ ਦੀਆਂ ਚੋਣਾਂ, ਉਸ ਸੰਬੰਧੀ ਤੇ ਤੁਹਾਡੀ ਕਿੱਦਾਂ ਦੀਆਂ ਤਿਆਰੀਆਂ ਤੇ ਕੀ ਕੀ ਪੰਜਾਬ ਲਈ ਕੀ ਕੀ ਸੋਚਿਆ ਜੀ?
ਨਹੀਂ, ਪੰਜਾਬ ਦੀ ਜੋ ਪੰਜਾਬ ਦੀਆਂ ਸਮੱਸਿਆ ਉਹ ਤੋਂ ਕੋਈ ਪੰਜਾਬੀ ਜਿਹੜਾ ਉਹਨੂੰ ਉਹ ਅਣਜਾਣ ਨਹੀਂ ਗਾ। ਉਹਨੂੰ ਪਤਾ ਹੈ ਕਿ ਪੰਜਾਬ ਦੇ ਮਸਲੇ ਕੀ ਆ। ਪੰਜਾਬ ਦਾ ਪਾਣੀ ਧੱਕੇ ਨਾਲ ਲੁੱਟ ਕੇ ਉਹਦੀ ਕੋਈ ਰਾਇਲਟੀ ਨਹੀਂ ਦਿੱਤੀ ਜਾ ਰਹੀ। ਪੰਜਾਬ 'ਚ ਦਿਨ ਦਿਹਾੜੇ ਕਤਲ ਹੋ ਰਹੇ ਆ, ਨੌਜਵਾਨੀ ਨਸ਼ਿਆਂ 'ਚ ਗਰਕ ਹੋ ਰਹੀ ਆ, ਗੁਰੂ ਸਾਹਿਬ ਦੀਆਂ ਬੇਅਦਬੀਆਂ ਹੋ ਰਹੀਆਂ। ਤੇ ਮੇਰੇ ਖਿਆਲ ਹੈ ਕਿ ਸਾਰੀਆਂ ਚੀਜ਼ਾਂ ਵਾਸਤੇ ਜਿਹੜਾ ਕਿ ਸਾਡੀਆਂ ਟੀਮਾਂ ਲੱਗੀਆਂ ਹੋਈਆਂ। ਖੇਤੀ ਹੈਲਥ ਸਿਸਟਮ ਸਾਡਾ ਫਲੋਪ ਹੋ ਚੁੱਕਾ ਵਾ, ਸਾਡਾ ਜੋ ਵੀ ਸਾਰੇ ਸਿਸਟਮ ਸਾਡਾ ਇੱਥੇ ਪੁਲਿਸ ਰਾਜ ਹੋ ਗਿਆ ਇੱਕ ਕਿਸਮ ਦਾ ਕਿ ਜੋ ਜਿਹਨੂੰ ਮਰਜ਼ੀ ਬਿਨਾਂ ਕਿਸੇ ਕਸੂਰ ਤੋਂ, ਬਿਨਾਂ ਕਿਸੇ ਜੇਲ੍ਹਾਂ ਸੁੱਟ ਦਿਓ ਤੇ ਉਹ ਕੋਈ ਉਹਦੀ ਸੁਣਵਾਈ ਨਹੀਂ। ਇਹ ਸਾਰੀਆਂ ਚੀਜ਼ਾਂ ਨੂੰ ਬਦਲਣ ਵਾਸਤੇ ਸਾਨੂੰ ਸਾਰਿਆਂ ਨੂੰ ਇਕੱਤਰ ਹੋਣ ਦੀ ਵੀ ਲੋੜ ਆ। ਅਸੀਂ ਪੰਜਾਬ ਦੇ ਨੌਜਵਾਨਾਂ ਨੂੰ, ਪੰਜਾਬ ਦੇ ਵਾਸੀਆਂ ਨੂੰ, ਪੰਜਾਬ ਦੇ ਵਾਰਸਾਂ ਨੂੰ ਆਵਾਜ਼ ਮਾਰਦੇ ਹਾਂ ਕਿ ਆਪਾਂ ਸਾਰੇ ਜਣੇ ਰਲ ਮਿਲ ਕੇ ਹਮਲਾ ਮਾਰੀਏ।
ਇਸ ਤੋਂ ਪਹਿਲਾਂ ਦੋ ਦਿਨ ਪਹਿਲਾਂ ਪਰਿਕਰਮਾ ਦੇ ਹਰਿਮੰਦਰ ਸਾਹਿਬ ਦੇ ਜੋ ਚੁੱਕਿਆ ਗਿਆ ਆ, ਉਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਉਹਦੇ ਬਾਰੇ ਮੈਨੂੰ ਪੂਰੀ ਜਾਣਕਾਰੀ ਨਹੀਂ, ਪਰ ਮੇਰਾ ਖਿਆਲ ਹੈ ਕਿ ਜੋ ਵੀ ਕੋਈ ਇਹੋ ਇੱਦਾਂ ਦੀ ਪੁਲਿਸ ਨੂੰ ਵੀ ਉਹ ਧਾਰਮਿਕ ਜਗ੍ਹਾ ਦੀ ਮਰਿਆਦਾ ਦਾ ਖਿਆਲ ਰੱਖ ਕੇ ਸਾਰੀਆਂ ਚੀਜ਼ਾਂ ਕਰਨੀਆਂ ਚਾਹੀਦੀਆਂ। ਇਹ ਨਹੀਂ ਕਿ ਉੱਥੇ ਕੋਈ ਕਿਸੇ ਨਾਲ ਕੋਈ ਤੱਕ, ਕਿਉਂ ਗੁਰੂ ਦਾ ਘਰ, ਉੱਥੇ ਹਰੇਕ ਬੰਦੇ ਨੂੰ ਆਉਣ ਦੀ ਇਜਾਜ਼ਤ ਹੈ, ਹਰੇਕ ਬੰਦਾ ਉੱਥੇ ਆ ਕੇ ਆਪਣੇ ਆਪ ਨੂੰ ਮਹਿਫੂਜ਼ ਸਮਝਦਾ। ਉੱਥੇ ਕੋਈ ਵੀ ਇੱਦਾਂ ਦੀ ਕਾਰਵਾਈ ਨਹੀਂ ਹੋਣੀ ਚਾਹੀਦੀ ਜਿਹਦੇ ਨਾਲ ਉੱਥੇ ਮਰਿਆਦਾ ਦੀ ਕੋਈ ਉਲੰਘਣਾ ਹੁੰਦੀ ਹੋਵੇ। ਇਸ ਕਰਕੇ ਸਾਨੂੰ ਗੁਰੂ ਦੀ ਮਰਿਆਦਾ ਜਿਹੜੀ ਸਾਡੇ ਲਈ ਬਹੁਤ ਜ਼ਰੂਰੀ।
ਆਉਣ ਵਾਲੀਆਂ ਚੋਣਾਂ ਜਿਹੜੀਆਂ ਇਲੈਕਸ਼ਨ ਹੈ ਦੋ ਹਜ਼ਾਰ ਸਤਾਈ ਆ, ਤੁਸੀਂ ਇਕੱਲੇ ਤੌਰ ਤੇ ਲੜੋਗੇ ਕਿ ਜਾਂ ਗੱਠਜੋੜ ਕਰਕੇ ਲੜੋਗੇ?
ਨਹੀਂ, ਅਸੀਂ ਜਿਹੜੀਆਂ ਦਿੱਲੀ ਤੋਂ ਚੱਲਣ ਵਾਲੀਆਂ ਪਾਰਟੀਆਂ, ਉਹਨਾਂ ਨਾਲ ਸਾਡਾ ਕੋਈ ਗੱਠਜੋੜ ਨਹੀਂ ਹੋਊਗਾ। ਇਸ ਕਰਕੇ ਅਸੀਂ ਅਜੇ ਫਿਲਹਾਲ ਅਸੀਂ ਸਾਡੀ ਕੋਸ਼ਿਸ਼ ਅਸੀਂ ਇਕੱਲੇ ਲੜੀਏ। ਜੇ ਫਿਰ ਵੀ ਨੇੜੇ ਜਾ ਕੇ ਕੋਈ ਸਾਨੂੰ ਕੋਈ ਲੋੜ ਮਹਿਸੂਸ ਹੋਈ ਜਾਂ ਕੋਈ ਸਾਡੀਆਂ ਆਪਣੀਆਂ ਪੰਥਕ ਧਿਰਾਂ ਜੇ ਜਿਹੜੀਆਂ ਜਿਹੜੀਆਂ ਪੰਜਾਬ ਨਾਲ ਚੱਲਣ ਵਾਲੀਆਂ ਜਾਂ ਪੰਜਾਬ ਦੇ ਹਿੱਤ 'ਚ ਕੰਮ ਕਰਨ ਵਾਲੀਆਂ, ਉਹਨਾਂ ਨੂੰ ਕੋਈ ਵਿਚਾਰ ਕੀਤਾ ਜਾਵੇ।
ਧੰਨਵਾਦ ਜੀ।
ਤੋਂ ਪਹਿਲਾਂ ਆਓ ਗੁਰੂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਜਾਣਦੇ ਹੋ ਕਿ ਜੋ ਪੰਜਾਬ ਜਿਸ ਹਾਲਾਤਾਂ ਦੇ ਵਿੱਚੋਂ ਵਿਚਰ ਰਿਹਾ ਵਾ, ਜੋ ਪੰਜਾਬ ਦੇ ਹਾਲਾਤ ਅੱਜ ਬਣੇ ਪਏ ਨੇ ਸਮਾਜ ਦੇ ਆਰਥਿਕ ਪੱਖੋਂ ਜਾਂ ਪੰਥਕ ਪੱਖੋਂ, ਜੋ ਪੰਜਾਬ ਜਿਹੜੇ ਹਾਲਾਤਾਂ ਦੇ ਵਿੱਚੋਂ ਦੀ ਵਿਚਰ ਰਿਹਾ, ਉਸ ਨੂੰ ਬਚਾਉਣ ਵਾਸਤੇ, ਪੰਜਾਬ ਨੂੰ ਅੱਗੇ ਲੈ ਕੇ ਜਾਣ ਵਾਸਤੇ ਫਿਰ ਉਸ ਪੰਜਾਬ ਨੂੰ ਅੱਜ ਜਿਹੜੀ ਪੰਥਕ ਆ ਕਾਨਫਰੰਸ ਰੱਖੀ ਗਈ ਆ। ਔਰ ਜਿਹੜੇ ਪੰਥਕ ਕਾਨਫਰੰਸ ਦੇ ਵਿੱਚ ਜੋ ਸਮੁੱਚੀਆਂ ਸੰਗਤਾਂ ਦੇ ਨਾਲ ਵਿਚਾਰਾਂ ਕੀਤੀਆਂ ਗਈਆਂ ਨੇ ਔਰ ਉਹਨਾਂ ਨੂੰ ਬੇਨਤੀ ਕੀਤੀ ਗਈ ਆ, ਜੋ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਜੀ ਦੀ ਅਗਵਾਈ ਦੇ ਵਿੱਚ ਜੋ ਉਹਨਾਂ ਨੇ ਖਾਲਸਾ ਵੀਰ ਦੀ ਸ਼ੁਰੂਆਤ ਕੀਤੀ ਸੀ ਦੁਬਈ ਤੋਂ ਆਣ ਕੇ, ਉਸੇ ਖਾਲਸਾ ਵੀਰ ਨੂੰ ਦੁਬਾਰਾ ਤੋਂ ਜਿਹੜਾ ਪੱਚੀ ਫਰਵਰੀ ਨੂੰ ਅਕਾਲ ਤਖਤ ਸਾਹਿਬ ਜੀ ਤੋਂ ਜਿਹੜਾ ਦੁਬਾਰਾ ਚਲਾਇਆ ਜਾ ਰਿਹਾ ਵਾ, ਉੱਥੇ ਹੁੰਮ ਹੁਮਾ ਕੇ ਪਹੁੰਚਣ ਦੀ ਉਹਨਾਂ ਨੂੰ ਜਿਹੜੀ ਸਾਰੀ ਸੰਗਤ ਨੂੰ ਅਪੀਲ ਕੀਤੀ ਗਈ ਆ। ਔਰ ਉਹਦੇ ਸੰਬੰਧ ਵਿੱਚ ਅੱਜ ਜਿਹੜੀ ਆ ਪੰਥਕ ਕਾਨਫਰੰਸ ਕੀਤੀ ਗਈ, ਜਿਹਦੇ ਵਿੱਚ ਵਿਸ਼ੇਸ਼ ਤੌਰ ਤੇ ਸਾਡੇ ਬਾਪੂ ਤਰਸੇਮ ਸਿੰਘ ਜੀ, ਐ ਪਿਤਾ ਜੀ ਐਮਪੀ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ, ਜੌ ਸਾਹਿਬ ਔਰ ਸਮੁੱਚੀ ਲੀਡਰਸ਼ਿਪ ਇੱਥੇ ਜਿਹੜੀ ਸਾਡੀ ਪਹੁੰਚੀ ਆ, ਔਰ ਉਹਨਾਂ ਦਾ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਆ। ਔਰ ਹਲਕਾ ਰਾਜਾ ਸਾਂਸੀ ਤੋਂ ਜਿੰਨੇ ਵੀ ਸਾਡੀਆਂ ਮਾਤਾਵਾਂ, ਸਾਡੀਆਂ ਭੈਣਾਂ, ਸਾਡੇ ਨੌਜਵਾਨ ਵੀਰ ਜਿਨ੍ਹਾਂ ਦੇ ਦਿਲਾਂ ਦੇ ਵਿੱਚ ਦਰਦ ਹੈ ਪੰਜਾਬ ਨੂੰ ਲੈ ਕੇ, ਪੰਥ ਨੂੰ ਲੈ ਕੇ, ਸਾਡੇ ਬਜ਼ੁਰਗ ਇੱਥੇ ਪਹੁੰਚੇ ਨੇ, ਮੈਂ ਉਹਨਾਂ ਦਾ ਕੋਟਨ ਕੋਟਾ ਧੰਨਵਾਦ ਕਰਦਾ ਆ। ਔਰ ਮੈਂ ਸਦਾ ਹੀ ਉਹਨਾਂ ਦਾ ਰਿਣੀ ਰਹਾਂਗਾ। ਦਿਨ ਰਾਤ ਸਾਡੀ ਪੂਰੀ ਟੀਮ ਜਿਹੜੀ ਹਲਕਾ ਰਾਜਾ ਸਾਂਸੀ ਦੇ ਵਿੱਚ ਉਹਨਾਂ ਦੇ ਸਹਿਯੋਗ ਦੇ ਵਿੱਚ ਜਿੱਥੇ ਵੀ ਕਿਤੇ ਉਹਨਾਂ ਨੂੰ ਲੋੜ ਪੈਂਦੀ ਆ, ਉਹ ਖੜੀ ਪਾਉਣਗੇ। ਔਰ ਤਗੜੇ ਹੋ ਕੇ ਜਿਹੜਾ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜਾ ਆਪਾਂ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਜੀ ਨੂੰ ਸੀਐਮ ਬਣਾ ਕੇ ਖਾਲਸਾ ਰਾਜ ਦਾ ਜਿਹੜਾ ਉਹ ਜਿਹੜੀ ਸਥਾਪਨਾ ਕਰਨੀ ਆ, ਉਹਦੇ ਵਿੱਚ ਹਲਕਾ ਰਾਜਾ ਸਾਂਸੀ ਜਿਹੜਾ ਆਪਣਾ ਅਹਿਮ ਯੋਗਦਾਨ ਪਾਊਗਾ। ਸੋ ਇੰਨੀਆਂ ਕੁ ਬੇਨਤੀਆਂ ਕਰਦਾ ਮੈਂ ਆਪਣੇ ਪੱਤਰਕਾਰ ਭਾਈਚਾਰੇ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।